ਮਨ ਤੇ ਤਨ ਤੇਰੀ ਯਾਦ ਵਿੱਚ ਰੰਗਿਆ ਜਾਵੇ। ਮੇਰਾ ਮਨ ਤੇਰੀ ਦਿੱਤੀ ਹੋਈ ਸਿੱਖਿਆ ਦੇ ਮੁਤਾਬਕ ਮੰਨ ਜਾਵੇ। ਮੈਂ ਮਨ ਤਨ ਹਰ ਭਾਵੈ, ਪ੍ਰਭ ਸੰਗ ਮਰਾਤੀ RAM। ਮੈਨੂੰ ਵੀ ਰਸਤਾ ਦੱਸ, ਮੈਂ ਇਸ ਰਸਤੇ ਤੇ ਕਿਵੇਂ ਤੁਰਾਂ। ਅਸੀਂ ਸਫ਼ਰ ਕਰ ਰਹੇ ਹੋਈਏ ਨਾ, ਸਾਨੂੰ ਕੋਈ ਜੇ ਰਸਤਾ ਸਹੀ ਦੱਸ ਦੇਵੇ ਤੇ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਵੀ ਸ਼ੁਕਰ ਆ ਭਰਾਵਾ, ਤੂੰ ਸਿੱਧਾ ਰਸਤਾ ਦੱਸ ਦਿੱਤਾ, ਨਹੀਂ ਤਾਂ ਪਤਾ ਨਹੀਂ ਮੇਰਾ ਕੀ ਹੋਣਾ ਸੀ। ਬਹੁਤ ਵਾਰੀ ਅਸੀਂ ਸੜਕਾਂ ਤੇ ਘੁੰਮਦੇ ਹਾਂ, ਬੰਦਾ ਆਪਣੀ ਗੱਡੀ ਤੇ ਜਾ ਰਿਹਾ ਹੋਵੇ ਤੇ ਅੱਗੇ ਜਾ ਕੇ ਟ੍ਰੈਫਿਕ ਜਾਮ ਹੋ ਜਾਵੇ ਜਾਂ ਕੋਈ ਇਦਾਂ ਦਾ ਐਕਸੀਡੈਂਟ ਹੋ ਜਾਵੇ, ਰੋਡ ਜਾਮ ਹੋ ਜਾਵੇ ਤੇ ਉਧਰੋਂ ਦਿਨ ਦਾ ਛਪਾ ਹੋਵੇ, ਪਰਿਵਾਰ ਨਾਲ ਹੋਵੇ ਤੇ ਬੰਦੇ ਨੂੰ ਘਬਰਾਹਟ ਹੁੰਦੀ ਹੈ ਵੀ ਹੁਣ ਮੈਂ ਕਿੱਧਰ ਜਾਵਾਂਗਾ, ਇਲਾਕਾ ਦੂਰ ਦਾ। ਜੋ ਕਿਸੇ ਨੂੰ ਪੁੱਛੇ ਵੀ ਮੈਂ ਭਰਾ ਐਸ ਸ਼ਹਿਰ ਵੱਲ ਜਾਣਾ, ਕੋਈ ਹੋਰ ਰਾਹ ਹੈਗਾ, ਕੋਈ ਹੋਰ ਰਸਤਾ ਹੈ ਜਿੱਥੋਂ ਦੀ ਮੈਂ ਸੌਖਿਆਂ ਪਹੁੰਚ ਜਾਵਾਂ? ਤੇ ਜੇ ਉਹ ਸਾਨੂੰ ਸੌਖਾ ਰਸਤਾ ਦੱਸ ਦੇਵੇ ਵੀ ਇੱਥੋਂ ਦੋ ਕਿਲੋਮੀਟਰ ਤੋਂ ਇਧਰਲੇ ਪਾਸੇ ਮੁੜ ਜਾਈਂ, ਫਿਰ ਉਸੇ ਰੋਡ ਤੇ ਚੜ੍ਹ ਜਾਣਾ ਤੇ ਛੇਤੀ ਪਹੁੰਚ ਜਾਣਾ। ਬੰਦੇ ਨੇ ਰਸਤਾ ਦੱਸਣ ਵਾਲੇ ਦੀ ਗੱਲ ਮੰਨੀ, ਆਪਣੀ ਗੱਡੀ ਨੂੰ ਉਧਰ ਮੋੜਿਆ ਤੇ ਟਾਈਮ ਦੇ ਨਾਲ ਪਹੁੰਚ ਗਿਆ। ਤੇ ਘਰ ਆ ਕੇ ਵੀ ਉਹਦੀਆਂ ਗੱਲਾਂ ਕਰਦਾ ਵੀ ਜੇ ਉਹ ਰਾਹ ਨਾ ਦੱਸਦਾ ਆਪਾਂ ਫਿਰ ਕੀ ਕਰਦੇ, ਜੇ ਉਹ ਰਸਤਾ ਨਾ ਦੱਸਦਾ ਹੋ ਸਕਦਾ ਕੋਈ ਗਲਤੀ ਦੱਸਣ ਵਾਲਾ ਮਿਲ ਜਾਂਦਾ। ਜੇ ਉਸ ਟ੍ਰੈਫਿਕ ਵਿੱਚ, ਉਸ ਰਸਤੇ ਵਿੱਚ ਕੋਈ ਨਾ ਹੁੰਦਾ, ਕੋਈ ਆਪਾਂ ਨੂੰ ਇਦਾਂ ਦਾ ਰਸਤਾ ਦੱਸਣ ਵਾਲਾ ਮਿਲ ਜਾਂਦਾ, ਆਪਾਂ ਗਲਤ ਰਸਤੇ ਪੈ ਜਾਂਦੇ, ਹੋ ਸਕਦਾ ਜੇ ਰਾਹ 'ਚ ਹੀ ਫਿਰਦੇ ਹੁੰਦੇ। ਇਹ ਦੁਨਿਆਵੀ ਉਦਾਹਰਨ ਹੈ। ਮਹਾਰਾਜ ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਰਸਤਾ ਜਦੋਂ ਅਸੀਂ ਕਿਸੇ ਨੂੰ ਪੁੱਛਦੇ ਆ ਨਾ, ਜੇ ਤੇ ਮਿਲ ਗਿਆ ਸਹੀ, ਫਿਰ ਤਾਂ ਮੰਜ਼ਿਲ ਤੇ ਪਹੁੰਚ ਜਾਵਾਂਗੇ। ਦੱਸਣ ਵਾਲਾ ਸਹੀ ਹੋਵੇ ਨਾ, ਪੁੱਛਣ ਵਾਲਾ ਤੇ ਅਣਜਾਣ ਆ ਵਿਚਾਰਾ, ਉਹਨੂੰ ਤੇ ਪਤਾ ਨਹੀਂ ਨਾ ਰਸਤੇ ਦਾ, ਤਾਂ ਹੀ ਤੇ ਪੁੱਛ ਰਿਹਾ। ਜਿਹਨੂੰ ਰਾਹ ਦਾ ਪਤਾ ਉਹ ਥੋੜਾ ਪੁੱਛਦਾ, ਉਹ ਕਹਿੰਦਾ ਮੈਨੂੰ ਪਤਾ। ਅਣਜਾਣ ਵਿਅਕਤੀ ਜਦੋਂ ਰਸਤਾ ਪੁੱਛਦਾ, ਜੇ ਦੱਸਣ ਵਾਲਾ ਇਮਾਨਦਾਰ ਹੋਵੇ ਤੇ ਮੰਜ਼ਿਲ ਤੇ ਸੌਖਿਆਂ ਪਹੁੰਚਿਆ ਜਾ ਸਕਦਾ ਹੈ। ਬਾਣੀ 'ਚ ਵੀ ਲਿਖਿਆ ਨਾ, ਉਂਝ ਅਸੀਂ ਬਾਣੀ ਪੜ੍ਹਦੇ ਹਾਂ, ਸਾਰੇ ਇਸ ਗੱਲ ਦਾ ਪ੍ਰਚਾਰ ਕਰਦੇ ਹਾਂ ਵੀ ਸ਼ਬਦ ਗੁਰੂ, ਸ਼ਬਦ ਗੁਰੂ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕੋਈ ਸ਼ੱਕ ਨਹੀਂ ਸਿੱਖ ਦਾ ਗੁਰੂ ਸ਼ਬਦ ਹੈ, ਸੁਰਤ ਨੇ ਚੇਲਾ ਬਣਨਾ। ਪਰ ਅਸੀਂ ਕੀ ਕਰਿਆ? ਬਾਣੀ ਪੜ੍ਹਨ ਵਾਲਿਆਂ ਨੇ ਬਹੁਤਾਤ ਗਿਣਤੀ, ਸਾਰਿਆਂ ਦੀ ਗੱਲ ਨਹੀਂ ਮੈਂ ਕਰ ਰਿਹਾ, ਕੁਝ ਜੁੜੀਆਂ ਰੂਹਾਂ ਹੈਗੀਆਂ ਨੇ, ਬਹੁਤਾਤ ਗਿਣਤੀ ਨੇ ਸ਼ਬਦ ਨੂੰ ਗੁਰੂ ਨਹੀਂ ਮੰਨਿਆ ਤੇ ਸੁਰਤ ਨੂੰ ਚੇਲਾ ਨਹੀਂ ਬਣਾਇਆ, ਗੜਬੜ ਕਰਤੀ ਜੀ ਇੱਥੇ। ਉਹਨਾਂ ਨੇ ਗੁਰੂ ਦੇਹ ਨੂੰ ਬਣਾ ਲਿਆ ਤੇ ਚੇਲੇ ਆਪ ਬਣ ਗਏ। ਸੁਰਤ ਕਿੱਥੇ ਫਿਰਦੀ ਹੈ, ਸਾਹਮਣੇ ਵਾਲਾ ਕੀ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਕੀ ਕਹਿ ਰਿਹਾ, ਸਾਰਾ ਕੁਝ ਗਵਾਚ ਗਿਆ। ਮਹਾਰਾਜ ਕਹਿਣ ਲੱਗੇ ਅਸਲ ਵਿੱਚ ਕਹਾਣੀ ਇਹ ਸੀ ਵੀ ਤੂੰ ਆਪਣੀ ਸੁਰਤ ਨੂੰ ਗੁਰੂ ਦੇ ਸ਼ਬਦ ਦਾ ਚੇਲਾ ਬਣਾਉਣਾ ਸੀਗਾ, ਪਰ ਤੂੰ ਗੜਬੜ ਕਰ ਬੈਠਾ। ਤੈਨੂੰ ਰਸਤਾ ਦੱਸਣ ਵਾਲੇ ਨੇ ਸਹੀ ਨਹੀਂ ਦੱਸਿਆ। ਬਾਣੀ ਤੇ ਰੋਜ਼ ਪੁਕਾਰ ਪੁਕਾਰ ਕੇ ਕਹਿੰਦੀ ਆ, ਜਿਸ ਕੈ ਅੰਤਰ, ਜਿਹਦੇ ਅੰਦਰ ਵਸੈ ਨਿਰੰਕਾਰ, ਜਿਹਦੇ ਅੰਦਰ ਨਿਰੰਕਾਰ ਵਸ ਗਿਆ। ਹਾਂ, ਉਦਾਂ ਸਾਰੇ ਅੰਦਰ ਹੀ ਆ ਰੱਬ ਤਾਂ, ਕੋਈ ਰੱਬ ਤੋਂ ਬਿਨਾਂ ਤਾਂ ਹੈ ਹੀ ਨਹੀਂ ਮਨੁੱਖ। ਨਿਰੰਕਾਰ ਵਸਣ ਦਾ ਅਰਥ ਹੈ ਜਿਹਦੇ ਅੰਦਰੋਂ ਪਰਮੇਸ਼ਰ ਪ੍ਰਗਟ ਹੋ ਗਿਆ, ਜਿਹਦੇ ਅੰਦਰੋਂ ਗੁਣ ਆ ਗਏ ਸਾਰੇ, ਉਹਨੂੰ ਕਿਹਾ ਜਿਹਦੇ ਅੰਦਰ ਵਸ ਗਿਆ। ਜਿਸ ਕੈ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਕਹਿੰਦੇ ਉਹਦੀ ਦਿੱਤੀ ਹੋਈ ਸਿੱਖਿਆ ਨਾਲ ਦੁਨੀਆ ਤਰ ਜਾਂਦੀ ਹੈ। ਹੁਣ ਗੜਬੜ ਕਿੱਥੇ ਹੋ ਗਈ? ਆਪਾਂ ਕਹਿੰਦੇ ਕਿਸੇ ਮਨੁੱਖ ਦੀ ਦਿੱਤੀ ਹੋਈ ਸਿੱਖਿਆ ਨਾਲ ਬੰਦਾ ਤਰਦਾ, ਕੋਈ ਸ਼ੱਕ ਨਹੀਂ, ਪਰ ਵੇਖਣਾ ਸਾਨੂੰ ਇਹ ਪੈਣਾ ਵੀ ਇਹ ਸਿੱਖਿਆ ਲੈ ਕਿੱਥੋਂ ਰਿਹਾ। ਦੁਬਾਰਾ ਫਿਰ ਸੁਣੋ, ਕੋਈ ਸ਼ੱਕ ਨਹੀਂ ਮਨੁੱਖ ਬੋਲ ਕੇ ਦੱਸੇਗਾ ਇਹ ਇੱਕ ਸਾਧਨ ਹੈ। ਜਿੱਦਾਂ ਮਾਈਕ ਪਿਆ ਮੇਰੇ ਮੂਹਰੇ, ਇਹ ਇੱਕ ਲੋਹੇ ਦਾ ਟੁਕੜਾ, ਇਹ ਸਾਧਨ ਹੈ ਮੇਰੀ ਗੱਲ ਪਿੰਡ ਵਿੱਚ ਪਹੁੰਚਾਉਣ ਵਾਸਤੇ। ਇਦੋਂ ਵੱਧ ਤਾਂ ਕੁਛ ਨਹੀਂ, ਮਾਈਕ ਤਾਂ ਕੁਛ ਨਹੀਂ ਬੋਲਦਾ। ਤੇ ਮਨੁੱਖ ਵੀ ਇੱਕ ਸਾਧਨ ਹੈ ਬੋਲਣ ਵਾਸਤੇ, ਵਸੀਲਾ। ਬਾਣੀ ਤਾਂ ਪਰਮੇਸ਼ਰ ਦੀ ਹੈ ਨਾ, ਬੋਲਣ ਵਾਲਾ ਮਾਈਕ, ਸਪੀਕਰ, ਬੁਲਾਰਾ, ਇਦੋਂ ਵੱਧ ਕੁਛ ਨਹੀਂ। ਮਹਾਰਾਜ ਕਹਿੰਦੇ ਜਿਹਦੇ ਅੰਦਰ ਪਰਮੇਸ਼ਰ ਪ੍ਰਗਟ ਹੋ ਗਿਆ, ਉਹਦੀ ਦਿੱਤੀ ਹੋਈ ਸਿੱਖਿਆ ਨਾਲ ਦੁਨੀਆ ਤਰਦੀ ਹੈ। ਹੁਣ ਇਹਦਾ ਅਰਥ ਕੀ ਹੋ ਗਿਆ? ਰੱਬ ਦੀ ਸਿੱਖਿਆ ਨਾਲ ਹੀ ਦੁਨੀਆ ਤਰਦੀ ਹੈ ਜੀ, ਯਾਦ ਰੱਖਿਓ। ਕਿਸੇ ਮਨੁੱਖ ਦੀ ਦਿੱਤੀ ਹੋਈ ਸਿੱਖਿਆ ਨਾਲ ਦੁਨੀਆ ਦੇ ਵਿੱਚ ਕ੍ਰਾਂਤੀ ਨਹੀਂ ਆਉਂਦੀ। ਹਾਂ, ਬੋਲਣ ਵਾਲਾ ਮਨੁੱਖ ਹੈ, ਪਰ ਸ਼ਰਤ ਇਹ ਹੈ ਵੀ ਗਿਆਨ ਗੁਰੂ ਗ੍ਰੰਥ ਸਾਹਿਬ ਦਾ ਹੋਵੇ, ਹੋਰ ਕਿਸੇ ਗ੍ਰੰਥ ਦਾ ਗਿਆਨ ਨਹੀਂ। ਗੁਰੂ ਗ੍ਰੰਥ ਸਾਹਿਬ ਦਾ, ਪੂਰੇ ਗੁਰੂ ਦਾ, ਸ਼ਬਦ ਗੁਰੂ ਦਾ, ਉਹਦੀ ਦਿੱਤੀ ਹੋਈ ਸਿੱਖਿਆ ਨਾਲ ਮਨੁੱਖ ਤਰਦਾ। ਹਾਂ, ਇੱਕ ਗੱਲ 'ਚ ਫਰਕ ਜ਼ਰੂਰ ਹੈ। ਆਪਾਂ ਬਾਣੀ ਸਾਰੇ ਪੜ੍ਹਦੇ ਆ, ਸਾਡੇ ਵਰਗੇ ਕਥਾ ਕੀਰਤਨ ਸਾਰੇ ਕਰਦੇ ਆ, ਪਰ ਯਾਦ ਰੱਖਿਓ ਜੇ ਅੰਦਰ ਭਾਵ ਨਹੀਂ ਨਾ ਬਣਿਆ, ਅੰਦਰ ਰੱਬ ਪ੍ਰਤੀ ਪਿਆਰ ਨਹੀਂ ਬਣਿਆ, ਮਹਾਰਾਜ ਕਹਿੰਦੇ ਤੇਰਾ ਇਹ ਬੁਲਾ ਬੋਲਣ ਵਾਲਿਆ ਬੁਲਾਰਿਆ ਇਹ ਰੌਲਾ ਗੌਲਾ ਹੀ ਆ। ਜੇ ਅੰਦਰ ਭਾਵ ਕੁਝ ਹੋਰ ਹੈ, ਮਹਾਰਾਜ ਕਹਿੰਦੇ ਭਾਵੇਂ ਕੀਰਤਨ ਕਰੀ ਜਾ ਰੋਜ਼ ਇੱਥੇ, ਭਾਵੇਂ ਰਾਗਾਂ 'ਚ ਕਰੀ ਜਾ, ਇਕੱਤੀ ਰਾਗ ਆ ਬਾਣੀ ਦੇ, ਭਾਵੇਂ ਕੀਰਤਨ ਕਰ ਲਾ, ਭਾਵੇਂ ਢਾਡੀ ਵਾਰਾਂ ਗਾ ਲਾ, ਕਥਾ ਕਰ ਲਾ, ਪਾਠ ਕਰ ਲਾ, ਭੋਗ ਪਾ ਲਾ ਰੋਜ਼, ਜੇ ਅੰਦਰ ਭਾਵਨਾ ਨਹੀਂ ਗੁਰੂ ਪ੍ਰਤੀ, ਮਹਾਰਾਜ ਕਹਿੰਦੇ ਇਹ ਰੌਲਾ ਗੌਲਾ ਹੈ। ਕਮਾਲ ਆ ਮਹਾਰਾਜ, ਪਾਠ ਨੂੰ ਰੌਲਾ ਗੌਲਾ ਆ ਲੱਗੂਗਾ ਨਾ ਵੀ ਤੇ ਮਾੜੀ ਗੱਲ ਹੈ। ਮਹਾਰਾਜ ਨੇ ਬਾਣੀ 'ਚ ਲਿਖਿਆ ਹੈ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਬੜੇ ਲੋਕ ਹੈ ਬਾਣੀ ਨੂੰ ਗਾਉਂਦੇ ਐ, ਵਿਚਾਰਦੇ ਐ, ਸਾਨੂੰ ਲੱਗਦਾ ਭਾਈ ਪਹੁੰਚੇ ਹੋਏ ਐ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਪੀਜੈ ਰਾਮ ਰਾਜੇ। ਰੱਬ ਇਹਨਾਂ ਗੱਲਾਂ ਨਾਲ ਖੁਸ਼ ਨਹੀਂ ਹੁੰਦਾ। ਜਿਨ ਅੰਤਰ ਕਪਟ ਵਿਕਾਰ ਹੈ ਤੇ ਨਾ ਰੋਏ ਕਿਆ ਕੀਜੈ। ਜੇ ਕਹਿੰਦੇ ਅੰਦਰ ਬੇਈਮਾਨੀ ਆ ਨਾ, ਅੰਦਰ ਸ਼ੈਤਾਨੀ ਆ, ਅੰਦਰ ਚਲਾਕੀ ਆ, ਮਹਾਰਾਜ ਕਹਿੰਦੇ ਕੱਲੇ ਪਾਠ ਕਰਨ ਦੀ ਤਾਂ ਕੀ ਗੱਲ ਕਰਦਾ, ਭਾਵੇਂ ਦਿਨ ਰਾਤ ਹਾਰਮੋਨੀਅਮ ਤੇ ਢੋਲਕੀਆਂ ਕੁੱਟੀ ਜਾ, ਕੋਈ ਫਾਇਦਾ ਨਹੀਂ ਹੋਣਾ। ਬੋਲੋ ਸਤਨਾਮ। ਅਸੀਂ ਪੁੜੇ ਪਾੜ ਤੇ ਢੋਲਕੀਆਂ ਦੇ ਮਾਰ ਮਾਰ ਹੱਥ, ਨਾ ਤਾਂ ਹੱਥ ਮਾਰਨ ਵਾਲੇ ਨੂੰ ਪਤਾ ਲੱਗਿਆ ਵੀ ਇਹਦਾ ਅਰਥ ਕੀ ਬਣਦਾ, ਨਾ ਸੁਣਨ ਵਾਲਿਆਂ ਨੂੰ। ਥੋੜੇ ਚਿਰ ਬਾਅਦ ਜੁੰਟਾਂ ਬਦਲ ਦਿੰਦੇ ਆ, ਕਹਿੰਦੇ ਸੜਗੀ ਲੱਗਦੀ ਹੈ। ਸੜਨਾ ਹੀ ਹੈ, ਜਿੰਨਾ ਜ਼ੋਰ ਆ ਸਾਰਾ ਲਾਤਾ, ਅਰਥ ਦਾ ਤਾਂ ਪਤਾ ਹੀ ਨਹੀਂ। ਨਾ ਸੁਣਨ ਵਾਲੇ ਨੂੰ ਪਤਾ ਲੱਗਿਆ ਤੇ ਨਾ ਬੋਲਣ ਵਾਲੇ ਨੂੰ ਪਤਾ ਲੱਗਿਆ। ਮਹਾਰਾਜ ਕਹਿੰਦੇ ਹਾਲਤ ਦੁਨੀਆ ਦੇ ਇਹ ਬਣ ਗਈ ਭਾਈ। ਤੇ ਇੱਥੇ ਮਹਾਰਾਜ ਬੇਨਤੀ ਕਰਦੇ ਆ ਵੀ ਮੈਨੂੰ ਦੱਸ ਮੈਂ ਰੱਬ ਨਾਲ ਜੁੜਾਂ ਕਿਵੇਂ। ਜੁੜਨ ਵਾਸਤੇ ਜੀਵ ਇਸਤਰੀ ਦੂਜੀ ਭੈਣ ਦੀ ਸਲਾਹ ਲੈਂਦੀ ਹੈ। ਜਾਂ ਇਹ ਕਹਿ ਲਓ ਗੁਆਂਢੀਆਂ ਦੇ ਘਰ ਕਲੇਸ਼ ਹੋਵੇ, ਮੀਆਂ ਬੀਬੀ ਲੜਦੇ ਹੋਣ, ਤੇ ਜਿਹੜੀ ਸਿਆਣੀ ਔਰਤ ਹੈ ਨਾ, ਉਹ ਗੁਆਂਢਣ ਤੋਂ ਪੁੱਛ ਲੈਂਦੀ ਹੈ ਵੀ ਭੈਣੇ ਤੁਸੀਂ ਘਰੇ ਖੁਸ਼ ਰਹਿੰਦੇ ਹੋ, ਮੈਂ ਤੁਹਾਨੂੰ ਕਦੇ ਲੜਦਿਆਂ ਨਹੀਂ ਵੇਖਿਆ, ਮੈਨੂੰ ਹੀ ਦੱਸ ਦੇ ਕਿਹੜਾ ਮੰਤਰ ਹੈ। ਪੁੱਛਣ 'ਚ ਕੋਈ ਹਰਜ ਥੋੜਾ। ਪਰ ਇਹ ਇਹ ਗੱਲਾਂ ਸਾਡੇ 'ਚੋਂ ਗਾਇਬ ਹੋ ਗਈਆਂ। ਉਦਾਂ ਗੁਆਂਢੀਆਂ ਨੂੰ ਸਾਰਾ ਕੁਝ ਪਤਾ ਹੁੰਦਾ ਵੀ ਇਹਨਾਂ ਦੇ ਕੀ ਚੱਲੀ ਜਾਂਦਾ, ਤੇ ਅਸੀਂ ਪਤਾ ਕੀ ਕਹਿਣਾ, ਨਹੀਂ ਨਹੀਂ ਉਹ ਤਾਂ ਉਦਾਂ ਹੀ ਸੀ। ਜੇ ਦੱਸ ਦਈਏ ਇਮਾਨਦਾਰੀ ਨਾਲ ਵੀ ਭਾਈ ਸਾਡੇ ਘਰ 'ਚ ਲੜਾਈ ਪੈ ਚੁੱਕੀ ਆ, ਮੇਰੇ ਘਰ ਵਾਲਾ, ਮੇਰੀ ਸੱਸ, ਮੇਰੀ ਨੂੰਹ, ਕਿਸੇ 'ਚ ਵੀ ਕਮੀ ਆ ਸਕਦੀ ਆ, ਮੇਰੇ ਬੱਚੇ ਮੇਰੇ ਕਹਿਣੇ ਤੋਂ ਬਾਹਰ ਹੋ ਗਏ, ਕੀ ਕਰੀਏ? ਕੋਈ ਸਲਾਹ ਦੇਵੇਗਾ ਤੇ ਤਾਂ ਹੀ ਨਾ ਜੇ ਪੁੱਛਾਂਗੇ। ਆਪਣੀ ਗੱਲ ਲੁਕਾਉਂਦਾ ਹੈ ਨਾ ਬੰਦਾ। ਮਹਾਰਾਜ ਕਹਿੰਦੇ ਕਿੰਨਾ ਕੁ ਚਿਰ ਲੁਕੀ ਰਹਿਣੇ ਰਹੇਗੀ। ਜੇ ਆਪਾਂ ਇਹ ਕਹਿ ਲਈਏ ਵੀ ਰੂੜੀ ਤੇ ਸੋਹਣੇ ਸੋਹਣੇ ਰੁਮਾਲੇ ਪਾ ਦਈਏ, ਬਦਬੂ ਤਾਂ ਬਾਹਰ ਆਉਣੀ ਆ ਨਹੀਂ। ਇਸ ਕਰਕੇ ਆਪਾਂ ਰੋਜ਼ ਕਹਿਣਾ ਵੀ ਜੋ ਹੋ ਰਿਹਾ ਉਹਨੂੰ ਹੋਈ ਜਾਣ ਦਿਓ, ਕੋਈ ਲੁਕਾਉਣ ਦੀ ਲੋੜ ਨਹੀਂ, ਪਰ ਉਹਨੂੰ ਹੱਲ ਕਿਵੇਂ ਕਰਨਾ ਉਧਰ ਨੂੰ ਵਧੀਏ। ਹਰ ਘਰ ਵਿੱਚ ਨਿੱਕੀ ਮੋਟੀ ਨੋਕ ਝੋਕ ਚੱਲਦੀ ਹੈ, ਕੋਈ ਬਾਹਲਾ ਵੱਡਾ ਔਖਾ ਕੰਮ ਨਹੀਂ, ਕੋਈ ਸੰਗ ਸ਼ਰਮ ਵਾਲਾ ਕੰਮ ਨਹੀਂ ਵੀ ਘਰ ਵਿੱਚ ਹਾਏ ਲੜ ਪਏ ਫਿਰ ਕੀ ਹੋ ਗਿਆ। ਇਹ ਇਕੱਠੇ ਕਿਵੇਂ ਹੋਣਾ ਇਹਦੇ ਵੱਲ ਨੂੰ ਵਧੀਏ। ਭਰਾ ਭਰਾ ਲੜ ਸਕਦੇ ਆ, ਪਰ ਬੋਲਣ ਕਿਵੇਂ ਲੱਗਣਾ ਇੱਧਰ ਨੂੰ ਵਧੀਏ। ਪਤੀ ਪਤਨੀ ਦਾ ਝਗੜਾ ਹੋ ਸਕਦਾ, ਪਰ ਉਹਨੂੰ ਨਿਬੇੜਨਾ ਕਿਵੇਂ ਇੱਧਰ ਨੂੰ ਵਧੀਏ। ਪਿਓ ਪੁੱਤਰ ਬੋਲਣੋਂ ਹਟ ਸਕਦੇ ਆ, ਪਰ ਦੁਬਾਰਾ ਕਿਵੇਂ ਪਿਆਰ ਬਣਾਉਣਾ ਉਧਰ ਨੂੰ ਕੋਸ਼ਿਸ਼ ਕਰੀਏ। ਬਾਣੀ ਹੀ ਸਮਝਾਉਂਦੀ ਹੈ। ਉਹ ਜੀਵ ਇਸਤਰੀ ਦੂਜੀ ਇਸਤਰੀ ਨੂੰ ਪੁੱਛਦੀ ਹੈ, ਕਹਿੰਦੀ ਭੈਣੇ ਤੇਰਾ ਰੱਬ ਨਾਲ ਪਿਆਰ ਬਣ ਗਿਆ, ਮੈਨੂੰ ਦੱਸ ਖਾਂ ਤੇਰੇ ਅੰਦਰ ਕਿਹੜੇ ਗੁਣ ਹੈ। ਆ ਆ ਸੁਣਿਓ ਜੀ ਧਿਆਨ ਨਾਲ, ਜਿਨ੍ਹਾਂ ਨੇ ਰੱਬ ਨਾਲ ਪਿਆਰ ਬਣਾਉਣਾ ਹੈ, ਪਰਮੇਸ਼ਰ ਨਾਲ ਪਿਆਰ ਬਣਾਉਣਾ ਹੈ, ਜਿਨ੍ਹਾਂ ਦਾ ਰੱਬ ਨਾਲ ਪਿਆਰ ਬਣ ਗਿਆ, ਯਾਦ ਰੱਖਿਓ ਦੁਨੀਆ ਨਾਲ ਵੀ ਪਿਆਰ ਬਣ ਜਾਣਾ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ। ਇਹ ਭੈਣੇ ਤੇਰੇ ਕੋਲੇ ਕਿਹੜੇ ਸ਼ਬਦ ਹੈ? ਕਵਣ ਸੋ ਅੱਖਰ, ਕਵਣ ਦਾ ਅਰਥ ਕਿਹੜੇ? ਕਵਣ ਸੋ ਅੱਖਰ, ਕਵਣ ਗੁਣ, ਕਿਹੜਾ ਗੁਣ ਹੈ ਤੇਰੇ ਵਿੱਚ? ਕਵਣ ਸੋ ਮਣੀਆਂ ਮੰਤ, ਮੰਤ ਮੰਤਰ, ਕਿਹੜਾ ਮੰਤਰ ਹੈ ਤੇਰੇ ਕੋਲੇ? ਆਪਾਂ ਕਹਿਣੇ ਆ ਨਾ ਵੀ ਫਲਾਨੇ ਬੰਦੇ ਕੋਲੇ ਪਤਾ ਨਹੀਂ ਕਿਹੜਾ ਮੰਤਰ ਹੈ, ਪਤਾ ਨਹੀਂ ਕਿਹੜਾ ਮੰਤਰ ਹੈ, ਵੀ ਆਪਣੀਆਂ ਗੱਲਾਂ ਸੁਣਾ ਕੇ ਆਪਣੇ ਪਿੱਛੇ ਲਾ ਲੈਂਦਾ। ਚੱਲਦਾ ਨਾ ਦੁਨੀਆ 'ਚ, ਇਹਨੂੰ ਹਿਪਨੋਟਾਈਜ਼ ਕਹਿੰਦੇ ਆ ਸਾਇੰਸ ਦੀ ਭਾਸ਼ਾ 'ਚ, ਹਿਪਨੋਟਾਈਜ਼ ਹੋ ਜਾਂਦਾ ਬੰਦਾ। ਚਲੋ ਖੈਰ, ਕਵਣ ਸੋ ਗੁਣ, ਕਹਿੰਦੇ ਕਿਹੜਾ ਗੁਣ ਹੈ? ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਕੰਤ ਪਤੀ ਪਰਮੇਸ਼ਰ। ਹੁਣ ਕੰਤ ਘਰ ਵਾਲੇ ਨੂੰ ਵੀ ਕਿਹਾ। ਹੁਣ ਕੋਈ ਭੈਣ ਦੂਜੇ ਗੁਆਂਢੀ ਨੂੰ ਪੁੱਛਦੀ ਹੈ, ਭੈਣੇ ਤੇਰੇ ਕੋਲੇ ਕਿਹੜਾ ਮੰਤਰ ਹੈ ਜਿਹਦੇ ਕਰਕੇ ਤੇਰਾ ਪਤੀ ਤੇਰੀ ਹਰ ਗੱਲ ਮੰਨਦਾ? ਦੇਖੋ ਪਤੀ ਪਤਨੀ ਦਾ ਬੜਾ ਨੇੜੇ ਦਾ ਰਿਸ਼ਤਾ ਹੈ ਨਾ। ਬਾਣੀ ਨੂੰ ਕਿਉਂਕਿ ਉਦਾਹਰਨਾਂ ਪਤਾ ਕਿਉਂ ਦਿੱਤੀਆਂ? ਕਿਉਂਕਿ ਮਨੁੱਖ ਜ਼ਿਆਦਾਤਰ ਬਾਹਰ ਕੰਮ ਕਰਦਾ ਹੈ, ਥੱਕਿਆ ਟੁੱਟਿਆ ਜੇ ਘਰ ਵਿੱਚ ਆਵੇ, ਜੇ ਘਰ ਵਾਲੀ ਉਹਨੂੰ ਪਾਣੀ ਦਾ ਗਲਾਸ ਨਾ ਪੁੱਛੇ, ਉਹਦਾ ਜੀ ਕਰੂਗਾ ਜੀ ਕੰਮ ਕਰਨ ਨੂੰ? ਬੋਲੋ, ਨਹੀਂ ਕਰੇਗਾ ਨਾ, ਕਲੇਸ਼ ਪੈ ਜਾਣਾ। ਉਹ ਸਵਾਲ ਜਵਾਬ ਕਰੇ ਹਰ ਗੱਲ ਤੇ। ਜੇ ਉਹ ਇਹ ਸੋਚ ਲਵੇ ਵੀ ਨਹੀਂ ਸਾਰੇ ਦਿਨ ਦਾ ਥੱਕਿਆ ਆਇਆ, ਇਹ ਦਫ਼ਤਰ ਚੋਂ ਆਇਆ, ਇਹ ਖੇਤ ਚੋਂ ਆਇਆ, ਪਤਾ ਨਹੀਂ ਕਿਹਦੇ ਕਿਹਦੇ ਨਾਲ ਮੱਥਾ ਮਾਰ ਕੇ ਆਇਆ, ਚੱਲ ਜੇ ਉੱਚੀ ਬੋਲ ਵੀ ਪਿਆ ਤੇ ਆਪ ਚੁੱਪ ਕਰ ਜਾਓ। ਇਦਾਂ ਹੀ ਚੱਲਦੇ ਆ ਘਰ। ਪਰ ਨਾ ਜੀ, ਉਹ ਇਹ ਚੀਜ਼ਾਂ ਸਾਡੇ ਚੋਂ ਨਿਕਲ ਗਈਆਂ। ਅਸੀਂ ਦੁਨੀਆ ਦੀ ਗੱਲ ਤਾਂ ਛੱਡੋ, ਪਰਿਵਾਰਕ ਮੈਂਬਰ ਵੀ ਇੱਕ ਦੂਜੇ ਨੂੰ ਨੀਵਾਂ ਝੁਕਾਉਣ ਤੇ ਰੱਖੇ ਹੋਏ ਆ ਵੀ ਮੈਂ ਕਿਹੜਾ ਘੱਟ ਆ। ਇਹੋ ਇਹੋ ਲੜਾਈ ਆ ਨਾ। ਪਤੀ ਕਹਿੰਦਾ ਮੈਂ ਨਹੀਂ ਘੱਟ ਤੇ ਘਰ ਵਾਲੀ ਕਹਿੰਦੀ ਮੈਂ ਨਹੀਂ ਘੱਟ। ਕਲੇਸ਼ ਨਹੀਂ ਨਿਬੜਦਾ ਜੀ, ਯਾਦ ਰੱਖਿਓ। ਘੱਟ ਇੱਥੇ ਕੋਈ ਨਹੀਂ, ਤੁਸੀਂ ਘਰ ਦੇ ਮਾਲਕ ਦੋਨੋਂ ਆ, ਵੇਖੋ ਵੀ ਘਰ ਕਿਵੇਂ ਚਲਾਉਣਾ ਹੈ। ਮੈਂ ਪਹਿਲਾਂ ਗੱਲ ਕਰਕੇ ਹਟਿਆ, ਇਹੋ ਹੀ ਸੰਬੰਧ ਸਾਡਾ ਪਰਮੇਸ਼ਰ ਨਾਲ ਹੈ। ਜਿਵੇਂ ਪਤੀ ਪਤਨੀ ਦਾ ਰਿਸ਼ਤਾ ਜੇ ਪਿਆਰ ਵਾਲਾ ਤੇ ਜ਼ਿੰਦਗੀ ਬਹੁਤ ਸੋਹਣੀ ਲੰਘ ਜਾਂਦੀ ਆ। ਜ਼ਿੰਦਗੀ ਦੀ ਗੱਡੀ ਦੇ ਦੋ ਪਹੀਏ ਆ, ਬੜੀ ਸੋਹਣੀ ਜ਼ਿੰਦਗੀ ਲੰਘ ਜਾਂਦੀ ਆ।
ਤੇ ਜੇ ਇੱਕ ਪਹੀਆ ਅੱਗੇ ਪਿੱਛੇ ਹੋ ਜੇ ਤੇ ਗੱਡੀ ਧੂੰਆਂ ਮਾਰਦੀ ਹੈ। ਬੋਲੋ ਸਤਨਾਮ। ਇਹ ਧੂੰਆਂ ਨਾ ਮਾਰਨ ਦਈਏ ਭਾਈ, ਇਹ ਦੇਖੀਏ ਵੀ ਕਿੱਥੇ ਕਮੀ, ਆਪਣੀ ਗਲਤੀ ਨੂੰ ਕਬੂਲ ਕਰੀਏ। ਜੇ ਬੰਦੇ 'ਚ ਗਲਤੀ ਆ, ਉਹ ਵੀ ਆਪਣੀ ਗਲਤੀ ਮੰਨੇ। ਗਲਤੀ ਮੰਨਣ ਨਾਲ ਕਦੇ ਛੋਟਾ ਹੋ ਜਾਂਦਾ ਜੀ ਬੰਦਾ? ਕੀ ਮਨੁੱਖ ਨਹੀਂ ਗਲਤੀ ਕਰ ਸਕਦਾ? ਕੀ ਔਰਤ ਨਹੀਂ ਗਲਤੀ ਕਰ ਸਕਦੀ? ਬਾਣੀ 'ਚ ਇਹ ਵੀ ਸਮਝਾਇਆ ਵੀ ਤੂੰ ਰੋਜ਼ ਗਲਤੀਆਂ ਕਰਦਾ, ਪਰ ਮੇਰੇ ਕੋਲ ਆ ਕੇ ਗਲਤੀ ਮੰਨ ਤਾਂ ਸਹੀ, ਮੈਂ ਮਾਫ ਫੇਰ ਹੀ ਕਰਾਂ। ਮਹਾਰਾਜ ਕਹਿੰਦੇ ਗਲਤੀ ਕਰਕੇ ਆ ਕੇ ਪੋਚਾ ਮਾਰ ਦੇਣਾ ਵੀ ਮਹਾਰਾਜ ਸੁੱਖ ਰੱਖੀ, ਮੈਂ ਦੁੱਖ ਥੋੜਾ ਦਿੱਤਾ ਤੈਨੂੰ। ਤੂੰ ਗਲਤੀਆਂ ਵੀ ਕਰਦਾ ਤੇ ਮੰਨਦਾ ਵੀ ਨਹੀਂ, ਰੌਲਾ ਨਹੀਂ ਨਿਬੜਦਾ, ਯਾਦ ਰੱਖਿਓ। ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ ਭੈਣੇ, ਮੈਂ ਕਿੱਦਾਂ ਦਾ ਵੇਸ ਕਰਾਂ ਵੀ ਮੈਨੂੰ ਮੈਨੂੰ ਵੀ ਰੱਬ ਮਿਲ ਜਾਵੇ, ਮੈਨੂੰ ਵੀ ਪਰਮੇਸ਼ਰ ਮਿਲ ਜਾਵੇ। ਆਪਾਂ ਕਿਸੇ ਨੂੰ ਪੁੱਛਦੇ ਆ ਨਾ ਵੀ ਤੂੰ ਕਿਵੇਂ ਨਸ਼ਾ ਛੱਡਿਆ, ਤੂੰ ਕਿਵੇਂ ਬਾਣੀ ਪੜ੍ਹਨ ਲੱਗਿਆ, ਤੂੰ ਕਿਵੇਂ ਗੁਰਦੁਆਰੇ ਆਉਣ ਲੱਗਿਆ, ਤੂੰ ਕਿਵੇਂ ਅੰਮ੍ਰਿਤ ਛਕ ਲਿਆ, ਤੂੰ ਮੈਨੂੰ ਦੱਸ, ਮੇਰਾ ਮਨ ਨਹੀਂ ਲੱਗਦਾ ਬਾਣੀ ਪੜ੍ਹਨ 'ਚ। ਆਪਾਂ ਨੂੰ ਪੁੱਛਣਾ ਚਾਹੀਦਾ ਜਿਹੜੀਆਂ ਜੁੜੀਆਂ ਹੋਈਆਂ ਰੂਹਾਂ, ਲੋਕ ਉਹਨਾਂ ਨੂੰ ਇਸੇ ਕਰਕੇ ਮਿਲਣ ਜਾਂਦੇ ਆ, ਹੋਰ ਕੋਈ ਗੁਰੂ ਧਾਰਨ ਕਰਕੇ ਨਹੀਂ ਵੀ ਗੁਰੂ ਆ ਉਹ। ਗੁਰਸਿੱਖ ਪਿਆਰਿਆਂ ਦਾ ਮੇਲ ਬਾਣੀ 'ਚ ਤਾਂ ਹੀ ਲਿਖਿਆ ਵੀ ਉਹਨਾਂ ਨੂੰ ਉਹਨਾਂ ਦੇ ਤਜਰਬੇ ਤੋਂ ਕੁਝ ਸਿੱਖਿਆ ਜਾ ਸਕੇ। ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ, ਨਿਵਣ ਸੋ ਅੱਖਰ ਖਵਣ ਗੁਣ। ਆ ਗੁਣ ਸੁਣਿਓ, ਕਹਿੰਦੀ ਮੇਰੇ ਚ ਆਹ ਗੁਣ ਹੈ। ਕਿਹੜਾ ਗੁਣ? ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਕਹਿੰਦੀ ਮੇਰੇ ਵਿੱਚ ਨਿਵਣ ਸੋ ਅੱਖਰ ਖਵਣ ਗੁਣ, ਕਹਿੰਦੀ ਮੇਰੇ ਵਿੱਚ ਨਿਵਣ ਦਾ ਗੁਣ ਹੈ। ਜਦੋਂ ਰੱਬ ਜੀ ਮੈਨੂੰ ਝਿੜਕਾਂ ਮਾਰਦੇ ਆ, ਮੈਂ ਹੱਥ ਬੰਨ੍ਹ ਕੇ ਸਹਿ ਲੈਂਦੀ ਆ। ਜਦੋਂ ਰੱਬ ਮੇਰੇ 'ਚ ਗੁਰਬਾਣੀ ਗੁਰੂ ਮੇਰੇ 'ਚ ਨੁਕਸ ਕੱਢਦਾ ਵੀ ਪੁੱਤ ਤੇਰੇ 'ਚ ਆਹ ਕਮੀ ਹੈ, ਮੈਂ ਹੱਥ ਜੋੜ ਦਿੰਦਾ, ਮਹਾਰਾਜ ਹਮ ਅਵਗੁਣ ਭਰੇ ਏਕ ਗੁਣ ਨਾਹੀ। ਮਹਾਰਾਜ ਹੈਗੇ ਆ ਔਗੁਣ, ਮੈਂ ਕਦੋਂ ਨਹੀਂ ਕਹਿੰਦਾ ਨਹੀਂ ਹੈਗੇ। ਜਦੋਂ ਪਤੀ ਮੇਰੇ 'ਚ ਕਮੀ ਕੱਢਦਾ, ਮੈਂ ਸਵੀਕਾਰ ਕਰਦੀ ਆ ਵੀ ਮੇਰੀ ਗਲਤੀ ਆ। ਨਿਵਣ ਸੋ ਅੱਖਰ ਖਵਣ ਗੁਣ, ਮੇਰੇ ਵਿੱਚ ਸਹਾਰਨ ਦਾ ਗੁਣ ਹੈ, ਮੇਰੇ 'ਚ ਸਹਿਣ ਸ਼ਕਤੀ ਆ। ਯਾਦ ਰੱਖਿਓ, ਅੱਜ ਸਾਡੇ 'ਚ ਇਹ ਗੁਣ ਮੁੱਕਦਾ ਜਾਂਦਾ। ਅੱਜ ਛੋਟੇ ਛੋਟੇ ਬੱਚਿਆਂ ਦੀ ਸਹਿਣ ਸ਼ਕਤੀ ਖਤਮ ਹੋ ਗਈ। ਬਜ਼ੁਰਗਾਂ ਤੋਂ ਸੁਣਦੇ ਰਹੇ ਆ ਨਾ ਵੀ ਪੰਜਾਹ ਪੰਜਾਹ ਸਾਲ ਦੇ ਬੱਚੇ ਹੋ ਜਾਂਦੇ ਸੀ, ਜੇ ਸੱਤਰ ਸਾਲ ਦਾ ਬਜ਼ੁਰਗ ਮੂੰਹ ਤੇ ਥੱਪੜ ਵੀ ਮਾਰ ਦਿੰਦਾ ਤੇ ਉਹਦੀ ਹਿੰਮਤ ਨਹੀਂ ਪੈਂਦੀ ਸੀ ਵੀ ਬਾਪੂ ਦੇ ਅੱਗੇ ਬੋਲ ਜਾਵੇ, ਵੀ ਬਾਪੂ ਨੇ ਕਹਿਤਾ ਤੇ ਕਹਿਤਾ ਬਸ। ਅੱਜ ਕੀ ਹੋ ਗਿਆ?
ਅੱਜ ਪੰਜ ਸਾਲ ਦਾ ਬੱਚਾ ਕਹਿੰਦਾ ਮੈਨੂੰ ਅੱਜ ਚੀਜ਼ ਇਹ ਹੁਣੇ ਚਾਹੀਦੀ ਆ, ਤੇ ਬਾਪੂ ਕਹਿੰਦਾ ਇਹਦੇ ਦੋ ਮਾਰੋ ਕੰਨ ਤੇ, ਮਾਂ ਕਹਿੰਦੀ ਰਹਿਣ ਦੇ, ਇਹਦਾ ਕੀ ਪਤਾ ਜੇ ਗੁੱਸੇ ਹੋ ਗਿਆ। ਪੰਜ ਸਾਲ ਦਾ ਬੱਚਾ ਕਹਿੰਦੇ ਇਹਦੀ ਨਿਗਾਹ ਰੱਖੋ, ਹੋ ਸਕਦਾ ਗੁੱਸੇ ਹੋ ਕੇ ਘਰੋਂ ਨਾ ਭਾਜੇ। ਬੋਲੋ ਸਤਨਾਮ। ਇੱਥੇ ਬੋਲਦੇ ਆ ਨਾ ਸਪੀਕਰ 'ਚ, ਇਹ ਘਟ ਗਈ ਸਹਿਣ ਸ਼ਕਤੀ। ਕਿਵੇਂ ਘਟ ਗਈ? ਕਿਉਂਕਿ ਮਾਂ ਪਿਓ 'ਚ ਹੈ ਨਹੀਂ। ਪਹਿਲਾਂ ਚੇਤਾ ਰੱਖਿਓ, ਇਕੱਲੇ ਬੱਚਿਆਂ 'ਚ ਕਮੀ ਨਾ ਕੱਢੋ, ਸਾਡੇ ਅੰਦਰ ਵੀ ਉਹ ਘਟ ਗਈ। ਅਸੀਂ ਵੀ ਕੁੱਕੜਾਂ ਵਾਂਗੂ ਘਰੇ ਲੜੀ ਜਾਂਦੇ ਨਿੱਕੀਆਂ ਨਿੱਕੀਆਂ ਗੱਲਾਂ ਤੇ। ਬੱਚੇ ਤੇ ਵੇਖੀ ਜਾਂਦੇ ਆ, ਬੱਚੇ ਸਭ ਕੁਝ ਵੇਖ ਰਹੇ ਆ। ਮਹਾਰਾਜ ਕਹਿੰਦੇ ਉਸ ਜੀਵ ਇਸਤਰੀ ਦੇ ਅੰਦਰ ਸਹਾਰਨ ਦਾ ਗੁਣ ਹੈ। ਕਵਣ ਸੋ ਮਣੀਆਂ ਮੰਤ, ਕਿਹੜਾ ਮੰਤਰ ਹੈ? ਮਿੱਠਾ ਬੋਲਣ ਦਾ। ਨਿਵਣ ਸੋ ਅੱਖਰ ਖਵਣ ਗੁਣ, ਸਹਾਰਨ ਦਾ ਗੁਣ ਹੈ, ਮਿੱਠਾ ਬੋਲਣ ਦਾ ਗੁਣ ਹੈ। ਪਿਆਰਿਓ ਯਾਦ ਰੱਖਿਓ, ਤੁਹਾਡੀ ਨਾ ਬੋਲੀ ਇਦਾਂ ਦੀ ਹੋਣੀ ਚਾਹੀਦੀ ਹੈ ਵੀ ਅੱਗੇ ਵਾਲਾ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੋ ਜਾਵੇ ਵੀ ਹੁਣ ਕੀ ਬੋਲੂਗਾ। ਬਾਣੀ 'ਚ ਲਿਖਿਆ ਨਾ, ਭਾਖਿਆ ਭਾਉ ਅਪਾਰ। ਪਰਮੇਸ਼ਰ ਦੀ ਬੋਲੀ ਪਿਆਰ ਵਾਲੀ ਆ ਤੇ ਪਰਮੇਸ਼ਰ ਦੇ ਪਿਆਰਿਆਂ ਦੀ ਬੋਲੀ ਵੀ ਪਿਆਰ ਵਾਲੀ ਹੋਣੀ ਚਾਹੀਦੀ ਹੈ। ਅੰਦਰ ਪਿਆਰ ਹੋਣਾ ਚਾਹੀਦਾ। ਪਿਆਰ ਦਾ ਅਰਥ ਇਹ ਨਹੀਂ ਹੁੰਦਾ ਵੀ ਇਕੱਲਾ ਮਿੰਨ ਮਿੰਨ ਕਰੀ ਜਾਣਾ, ਹਾਂਜੀ ਹਾਂਜੀ ਕਰੀ ਜਾਣਾ। ਭਾਵ ਜੇ ਕਿਸੇ ਨੂੰ ਝਿੜਕ ਰਹੇ ਹੋ ਤੇ ਉਹਦੇ ਅੰਦਰ ਪਿਆਰ ਹੋਵੇ, ਨਫ਼ਰਤ ਨਹੀਂ ਹੋਣੀ ਚਾਹੀਦੀ। ਬਾਣੀ 'ਚ ਲਿਖਿਆ ਨਾ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਕਹਿੰਦੇ ਜਿਹੜੇ ਕਈ ਵਾਰੀ ਮੂੰਹ ਤੋਂ ਆਪਾਂ ਨੂੰ ਲੱਗਦਾ ਵੀ ਬੰਦਾ ਰੁੱਖਾ ਬੋਲਦਾ, ਜਿਨ ਪਟ ਅੰਦਰ ਬਾਹਰ ਗੁੱਦੜ, ਗੁੱਦੜ ਦਾ ਅਰਥ ਆ ਥੋੜਾ ਜਿਹਾ ਖਰਬਾ ਜਾਂ ਰੁੱਖਾ ਜਿਹਾ। ਕਈ ਕਹਿੰਦੇ ਭਾਈ ਰੁੱਖਾ ਬੋਲਦੇ ਆ, ਨਿੰਦਿਆ ਕਰਦੇ ਆ। ਕਹਿੰਦੇ ਨਹੀਂ ਨਹੀਂ, ਭੁਲੇਖਾ। ਜੇ ਬਾਪ ਆਪਣੇ ਬੱਚੇ ਨੂੰ ਝਿੜਕਦਾ ਨਾ, ਉਹਦੇ ਪਿੱਛੇ ਪਿਆਰ ਹੀ ਹੁੰਦਾ। ਜੇ ਗੁਰੂ ਬਾਬਾ ਜੀ ਸਾਨੂੰ ਝਿੜਕਦੇ ਨੇ, ਉਹਨਾਂ ਸ਼ਬਦਾਂ ਦੇ ਪਿੱਛੇ ਪਿਆਰ ਹੀ ਆ। ਜਿਨ ਪੱਟ ਅੰਦਰ ਬਾਹਰ ਗੁੱਦੜ, ਕਹਿੰਦੇ ਜਿਨ੍ਹਾਂ ਦੇ ਮੂੰਹ ਤੋਂ ਥੋੜਾ ਜਿਹਾ ਐਵੇਂ ਲੱਗੇ ਵੀ ਰੁੱਖਾ ਜਿਹਾ ਬੰਦਾ ਲੱਗਦਾ, ਪਰ ਕਹਿੰਦੇ ਉਹਨਾਂ ਦੇ ਅੰਦਰ ਰੇਸ਼ਮ ਵਰਗੇ ਹੁੰਦੇ ਐ। ਬੋਲੋ ਸਤਨਾਮ। ਅੰਦਰ ਕੂੜੇ ਹੁੰਦੇ ਆ, ਅੰਦਰ ਉਹਨਾਂ ਦੇ ਪਿਆਰ ਹੁੰਦਾ। ਤੇ ਬਾਣੀ 'ਚ ਲਿਖਿਆ ਜਿਹੜੇ ਮੂੰਹ ਦੇ ਮਿੱਠੇ ਨੇ ਉਹ ਦੁਨੀਆ 'ਚ ਬਹੁਤ ਖਤਰਨਾਕ ਬੰਦੇ ਹੁੰਦੇ ਨੇ। ਹਾਂਜੀ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਜਿਨ੍ਹਾਂ ਦੇ ਬਾਹਰ ਚਾਨਣਾ ਦਿਸਦਾ, ਚਿੱਟੇ ਕੱਪੜੇ, ਹਾਂਜੀ ਹਾਂਜੀ ਜੀ ਜੀ ਕਰਦੇ ਐ, ਕਹਿੰਦੇ ਉਹਨਾਂ ਦੇ ਅੰਦਰ ਕਾਲਾ ਹਨੇਰਾ, ਯਾਦ ਰੱਖਿਓ। ਇੰਨਾ ਚਿੱਟੇ ਕੱਪੜਿਆਂ ਦੇ ਅੰਦਰ ਬਹੁਤ ਘੁੱਪ ਹਨੇਰਾ ਛੁਪਿਆ ਪਿਆ, ਯਾਦ ਰੱਖਿਓ। ਪਰ ਹਰ ਬੰਦਾ ਚਿੱਟੇ ਕੱਪੜੇ ਹੀ ਕਿਉਂ ਪਾਉਂਦਾ? ਉਹਨੂੰ ਲੱਗਦਾ ਵੀ ਸੋਹਣੇ ਲੱਗਦੇ ਆ। ਪਾਉਣੇ ਮਾੜੀ ਗੱਲ ਨਹੀਂ, ਮੈਂ ਵੀ ਪਾਈ ਬੈਠਾ। ਪਰ ਮਹਾਰਾਜ ਕਹਿੰਦੇ ਅੰਦਰ ਵੀ ਚਿੱਟਾ ਕਰ, ਅੰਦਰ ਚਿੱਟਾ ਹੈ। ਧਾਰਮਿਕ ਬੰਦੇ ਸਾਰੇ ਹੀ ਇਹ ਪਾਉਂਦੇ ਆ, ਬਾਬੇ ਤਾਂ ਖਾਸ ਕਰਕੇ ਉਹ ਤਾਂ ਹੋਰ ਪਾਉਂਦੇ ਹੀ ਨਹੀਂ। ਕਹਿੰਦੇ ਨਹੀਂ ਨਹੀਂ, ਸਾਡਾ ਤਾਂ ਲਿਬਾਸ ਹੀ ਚਿੱਟਾ। ਅੰਦਰ ਕੀ ਆ? ਅੰਦਰ ਵੀ ਚਿੱਟਾ ਹੋ ਗਿਆ ਫਿਰ ਪ੍ਰਵਾਨ ਹੈ। ਲਿਬਾਸ ਤੇ ਕੋਈ ਪਾਬੰਦੀ ਨਹੀਂ, ਜਿੱਦਾਂ ਦਾ ਮਰਜ਼ੀ ਪਾ ਲਓ, ਪਰ ਮਹਾਰਾਜ ਕਹਿੰਦੇ ਅੰਦਰ ਵੀ ਹੋਣਾ ਚਾਹੀਦਾ। ਖਵ ਨਿਵਣ ਸੋ ਅੱਖਰ ਖਵਣ ਗੁਣ, ਸਹਾਰਨ ਦਾ ਗੁਣ ਹੈ ਮੇਰੇ ਅੰਦਰ।
ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇਹ ਤਿੰਨੇ ਗੁਣ ਤੇਰੇ ਹੋਣੇ ਚਾਹੀਦੇ ਐ। ਜੀਵ ਇਸਤਰੀ ਨੂੰ ਸਮਝਾ ਰਹੀ ਹੈ ਦੂਜੀ ਭੈਣ, ਇਹ ਭੈਣੇ ਤੇਰੇ ਅੰਦਰ ਮਿੱਠਾ ਬੋਲਣ ਦਾ ਗੁਣ ਹੋਵੇ, ਗੱਲ ਸਹਾਰਨ ਦਾ ਗੁਣ ਹੋਵੇ ਤੇ ਨਿਮਣ ਦਾ ਗੁਣ ਹੋਵੇ। ਇਹ ਤਿੰਨੇ ਗੁਣ ਜਿੱਦੇ ਬੰਦੇ ਵਿੱਚ ਆ ਗਏ, ਬੰਦਾ ਰੱਬ ਨੂੰ ਮਿਲ ਸਕਦਾ। ਯਾਦ ਰੱਖਿਓ, ਗੱਲ ਸਹਾਰਨੀ ਸਿੱਖ ਲਈਏ, ਨਿਮਣਾ ਸਿੱਖ ਲਈਏ। ਅੰਦਰੋਂ ਨਿਮਣ ਦੀ ਗੱਲ ਹੁੰਦੀ ਹੈ, ਐਦਾਂ ਨਹੀਂ ਵੀ ਹਰ ਬੰਦੇ ਅੱਗੇ ਹੱਥ ਬੰਨੀ ਜਾਓ, ਇਹਨੂੰ ਨਿਮਣਾ ਨਹੀਂ ਕਿਹਾ ਬਾਣੀ ਨੇ। ਵੀ ਕੋਈ ਤੁਹਾਡੀ ਗਲਤੀ ਧਿਆਨ 'ਚ ਲਿਆਉਂਦਾ, ਭਾਵੇਂ ਜਿੱਡੇ ਮਰਜ਼ੀ ਬੰਦੇ ਵੱਡੇ ਹੋ, ਤੁਸੀਂ ਗਲਤੀ ਨੂੰ ਕਬੂਲ ਕਰੋ, ਇਹ ਸਭ ਤੋਂ ਚੰਗਾ ਗੁਣ ਹੈ। ਜਿਹਦੇ ਅੰਦਰ ਇਹ ਗੁਣ ਆ ਗਿਆ, ਉਹ ਬੰਦਾ ਬਹੁਤ ਕੁਝ, ਬਹੁਤ ਤਰੱਕੀਆਂ ਕਰ ਸਕਦਾ, ਕਿਉਂਕਿ ਉਹ ਸਿੱਖੇਗਾ। ਤੁਸੀਂ ਗਲਤੀ ਮੰਨੋਗੇ, ਤੁਹਾਡੇ ਦਿਮਾਗ ਤੋਂ ਬੋਝ ਲਹਿ ਜਾਣਾ ਵੀ ਗਲਤੀ ਹੋ ਗਈ ਭਾਈ, ਮੁੱਕ ਗਿਆ ਕੰਮ। ਜੇ ਗਲਤੀ ਨਾ ਮੰਨੋਗੇ, ਜ਼ਹਿਰ ਘੋਲੀ ਜਾਓਗੇ, ਤਰੱਕੀ ਨਹੀਂ ਹੁੰਦੀ ਤੁਹਾਡੀ। ਤੁਸੀਂ ਗਲਤੀ ਮੰਨ ਲਈ, ਅਗਲਾ ਵੀ ਤੁਹਾਡੇ ਪ੍ਰਤੀ ਸੁਹਿਰਦ ਹੋਵੇਗਾ, ਹੋ ਸਕਦਾ ਕੋਈ ਚੰਗੀ ਗੱਲ ਤੁਹਾਨੂੰ ਦੁਬਾਰੇ ਦੱਸ ਦੇ। ਮਿੱਠਾ ਬੋਲਣ ਦਾ ਗੁਣ ਹੋਣਾ ਚਾਹੀਦਾ। ਇਹ ਤ੍ਰੈ ਭੈਣੇ।